ਜਿੰਨਾ ਵੀ 2 ਸਾਲਾਂ ਦੇ ਵਿੱਚ ਇਹਨੇ ਗੁੰਡਾਗਰਦੀ ਕੀਤੀ ਹੈ, ਚਾਹੇ ਇਹਨੇ ਕਤਲ ਕਰਾਏ ਹੈ, ਜ਼ਮੀਨਾਂ ਤੇ ਕਬਜ਼ੇ ਕੀਤੇ ਹੈ, ਸਾਰੇ ਹੀ ਕਾਂਗਰਸ ਦੇ ਜਿੰਨੇ ਵੀ ਐਮਐਲਏ ਹੈ, ਲੀਡਰ ਹੈ, ਸਾਰਿਆਂ ਨੂੰ ਪੁਲਿਸ ਦੀ ਸਰਪ੍ਰਸਤੀ ਸੀ।
ਅਕਾਲੀ ਦਲ ਨੇ ਕਾਂਗਰਸ ਤੋਂ ਸਸਪੈਂਡ ਹੋਏ ਕੁਲਬੀਰ ਜੀਰਾ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਅਕਾਲੀ ਆਗੂਆਂ ਨੇ ਕਿਹਾ ਕਿ ਫਿਰੋਜ਼ਪੁਰ 'ਚ 2 ਨੰਬਰ ਦੇ ਧੰਦੇ ਕੁਲਬੀਰ ਜੀਰਾ ਕਰਵਾ ਰਿਹਾ ਸੀ। ਛੀਨਾ ਨੇ ਕੁਲਬੀਰ ਜੀਰਾ ਦੇ ਗਲਤ ਧੰਦੇ ਬੰਦ ਕਰਵਾਏ ਸੀ, ਜਿਸ ਕਰਕੇ ਕੁਲਬੀਰ ਜੀਰਾ ਆਈਜੀ ਨੂੰ ਹਟਵਾਉਣਾ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਨੇ ਇਹ ਆਰੋਪ ਲਾਏ ਸਨ।
ਜਿੰਨਾ ਵੀ 2 ਸਾਲਾਂ ਦੇ ਵਿੱਚ ਇਹਨੇ ਗੁੰਡਾਗਰਦੀ ਕੀਤੀ ਹੈ, ਚਾਹੇ ਇਹਨੇ ਲੋਕਾਂ ਨੂੰ ਲੁੱਟਿਆ ਹੈ, ਚਾਹੇ ਇਹਨੇ ਕੁੱਟਿਆ ਹੈ, ਚਾਹੇ ਇਹਨੇ ਕਤਲ ਕਰਾਏ ਹੈ, ਜ਼ਮੀਨਾਂ ਤੇ ਕਬਜ਼ੇ ਕੀਤੇ ਹੈ, ਸਾਰੇ ਹੀ ਕਾਂਗਰਸ ਦੇ ਜਿੰਨੇ ਵੀ ਐਮਐਲਏ ਹੈ, ਲੀਡਰ ਹੈ, ਸਾਰਿਆਂ ਨੂੰ ਪੁਲਿਸ ਦੀ ਸਰਪ੍ਰਸਤੀ ਸੀ, ਆਈਜੀ ਸਾਹਿਬ ਦੀ ਸਰਪ੍ਰਸਤੀ ਸੀ, ਐਸਐਸਪੀ ਦੀ ਸਰਪ੍ਰਸਤੀ ਸੀ, ਡੀਆਈਜੀ ਦੀ, ਡੀਐਸਪੀ, ਐਸਪੀ, ਸਾਰਿਆਂ ਦੀ ਸਰਪ੍ਰਸਤੀ ਹੇਠ ਹੋਇਆ। ਅਕਾਲੀਆਂ ਦੇ ਕਤਲ ਹੋਏ ਹੈ, ਅਕਾਲੀਆਂ ਤੇ ਜਾਨਲੇਵਾ ਹਮਲੇ ਹੋਏ ਹੈ, ਬੀਜੇਪੀ ਵਾਲਿਆਂ ਤੇ ਜਾਨਲੇਵਾ ਹਮਲੇ ਹੋਏ ਹੈ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ, ਕਿਸੇ ਨੂੰ ਇਨਸਾਫ ਨਹੀਂ ਮਿਲਿਆਗਾ। ਅੱਜ ਜਦੋਂ ਇਹਨਾਂ ਦੇ ਚੁੰਗਲ ਚੋਂ ਨਿਕਲ ਕੇ ਅੱਜ ਜਦੋਂ ਪੁਲਿਸ ਨੂੰ ਅੱਖਾਂ ਦਿਖਾਉਣ ਲੱਗ ਪਿਆ ਉਹ, ਤੇ ਫੇਰ ਪੁਲਿਸ ਵਾਲਿਆਂ ਨੂੰ ਸੇਕ ਲੱਗਿਆ। ਜਿਹੜਾ ਮੈਂ ਤੇ ਇਹੀ ਕਹੂੰਗਾ ਵੀ ਜਿਹੜਾ ਇੱਥੋਂ ਤੱਕ ਪਹੁੰਚਿਆ ਇਹ ਸਾਰਾ ਪੁਲਿਸ ਦੀ ਸਰਪ੍ਰਸਤੀ ਤੇ ਸ਼ਹਿ ਦੇ ਕਰਕੇ ਪਹੁੰਚਿਆ।
ਦਰਅਸਲ ਗੱਲ ਇਹ ਹੈ ਜੀ ਕਿ ਜੋ ਇਹ ਕੁਲਬੀਰ ਜੀਰਾ, ਜੋ ਇਹਨੇ ਹਲਕੇ ਦੇ ਵਿੱਚ ਕੀਤਾ ਜਾਂ ਜੋ ਕਾਂਗਰਸ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੀਤਾ, ਮੇਰੇ ਖਿਆਲ ਸਾਰੀ ਪ੍ਰੈਸ ਨੂੰ ਪਤਾ। ਕਿਸੇ ਵੀ ਵਿਅਕਤੀ ਦੀ ਇਹ ਹਿੰਮਤ ਨਹੀਂ ਹੈ ਕਿ ਜੋ ਇਹ ਐਮਐਲਏ ਦੇ ਬਰਖਲਾਫ ਬੋਲ ਸਕੇ। ਹਰੇਕ ਤੇ ਨਜਾਇਜ਼ ਪਰਚੇ ਜਾਂ ਕੁਛ ਜੋ ਸਾਡੇ ਤੇ ਪਰਚਾ ਹੋਇਆ ਸੀ 307 ਦਾ, ਸਾਰੀ ਪ੍ਰੈਸ ਨੂੰ ਪਤਾ ਔਰ ਸਾਰੀ ਪੁਲਿਸ ਨੂੰ ਪਤਾ ਵੀ ਇਹ ਪਰਚਾ ਨਜਾਇਜ਼ ਕੀਤਾ ਸੀ ਇਹਨਾਂ ਨੇ। ਅਸੀਂ ਤਾਂ ਸਿਰਫ ਇਲੈਕਸ਼ਨ ਕਮਿਸ਼ਨ ਨੂੰ ਉੱਥੇ ਮਿਲਣ ਚੱਲੇ ਸੀ, ਅਬਜ਼ਰਵਰ ਨੂੰ, ਔਰ ਇਹਨਾਂ ਦੇ ਬੰਦਿਆਂ ਨੇ ਹਮਲਾ ਕੀਤਾ, ਜੋ ਨਾਲੇ ਹਮਲਾ ਕੀਤਾ, ਨਾਲੇ 307 ਦਾ ਪਰਚਾ ਮੇਰੇ ਤੇ, ਸਰਦਾਰ ਅਵਤਾਰ ਸਿੰਘ ਜੀਰਾ ਸਾਹਿਬ ਤੇ, ਸਾਡੇ ਜ਼ਿਲ੍ਹਾ ਪ੍ਰਧਾਨ ਤੇ, ਗੁਰਦੇਵ ਮਾਨ ਤੇ ਕੀਤਾ ਪਰਚਾ। ਇਹ ਜਿਹੜਾ ਨਜਾਇਜ਼ ਪਰਚੇ ਸੀਗੇ, ਦਰਅਸਲ ਇਹ ਕੁਲਬੀਰ ਜੀਰਾ ਚਾਹੁੰਦਾ ਹੈ ਕਿ ਜੋ ਮੈਂ ਹੁਕਮ ਕਰ ਦੇਵਾਂ, ਉਹ ਚਾਹੇ ਨਜਾਇਜ਼ ਪਰਚਾ ਹੈ ਚਾਹੇ ਜਾਇਜ਼ ਪਰਚੇ, ਉਹ ਜਾਇਜ਼ ਪਰਚੇ ਹੈ। ਜਿੰਨੇ ਪਰਚੇ ਸਾਡੇ ਤੇ ਨਜਾਇਜ਼ ਕੀਤਾ ਸੀਗਾ, ਉਹ ਇਨਕੁਆਇਰੀ ਹੋ ਕੇ ਉਹ ਜਿਹੜਾ ਕੈਂਸਲ ਹੋਇਆ, ਉਹ ਕੋਈ ਇਹਦੇ ਕਹਿਣ ਦੇ
ਮਤਲਬ ਆਈਜੀ ਨਾਲ ਤੁਹਾਡਾ ਪਾਰਟੀ ਦਾ ਕੋਈ ਤਾਲਮੇਲ ਨਹੀਂ ਹੈ?
ਆਈਜੀ ਦੇ ਨਾਲ ਨਾ ਆਈਜੀ ਨੇ ਕੀਤਾ, ਇਹ ਡੀਜੀਪੀ ਕ੍ਰਾਈਮ ਨੇ ਕੀਤਾ, ਨਾ ਇਹਨੇ ਕੀਤਾ ਤੇ ਨਾ ਇਹਨਾਂ ਨੇ ਕੋਈ ਇਸ ਪਰਚੇ ਦੇ ਬਾਰੇ ਇਹਨਾਂ ਨੂੰ ਪਤਾ।
ਡੀਜੀਪੀ ਨੇ ਜਿੰਨੀਆਂ ਉਹਨੇ ਗੱਲਾਂ ਕੀਤੀਆਂ, ਇੱਕ ਵੀ ਗੱਲ ਉਹ ਸਾਬਤ ਕਰ ਦੇਵੇ, ਚਾਹੇ ਨਸ਼ੇ ਪ੍ਰਤੀ ਹੋਵੇ, ਚਾਹੇ ਰੇਤਾ ਪ੍ਰਤੀ ਹੋਵੇ।
ਸਭ ਤੋਂ ਜਿਹੜੀ ਵੱਡੀ ਮਾੜੀ ਗੱਲ ਉਹਦੀ ਹੈ ਨਾ, ਵੇਖੋ, ਨਾਲੇ ਚੋਰ ਨਾਲੇ ਚਤਰ। ਇਨਸਾਨ ਏਡਾ ਅਹਿਸਾਨ ਫਰਾਮੋਸ਼ ਨਹੀਂ ਹੋਣਾ ਚਾਹੀਦਾ। ਉਹ ਛੋਟਾ ਭਾਂਡਾ ਸੀ, ਭਰ ਗਿਆ ਜ਼ਿਆਦੇ, ਉਛਲ ਗਿਆ। ਤੁਹਾਨੂੰ ਮੈਂ ਬੇਨਤੀ ਕੀਤੀ ਵੀ ਘੱਟ ਤੋਂ ਘੱਟ ਤੁਸੀਂ ਇੱਕ ਸਰਕਾਰ ਤੇ ਟੀਮ ਦਾ ਗਠਨ ਕਰਦੇ, ਹਾਈ ਕੋਰਟ ਦਾ ਰਿਟਾਇਰਡ ਜੱਜ ਲਾ ਦੇ, ਜਿਹਦਾ 100 ਕਰੋੜ ਤੋਂ ਘੱਟ ਇਕੱਠਾ ਉਹਦਾ ਹੋਵੇ, ਮੈਂ ਇਕੱਠਾ ਕਰਕੇ ਦੇਊਂਗਾ ਤੇ ਜੋ ਤੁਸੀਂ ਕਹੋ ਉਹਦਾ ਹਰਜਾਨਾ ਭਰੋ। ਉਹ ਤਾਂ ਆਪਦੇ ਆਪ ਨੂੰ ਹੀਰੋ ਬਣਦਾ ਤੇ ਬਣਨਾ ਚਾਹੁੰਦਾ ਮੈਂ ਬਹੁਤ ਵੱਡਾ, ਪਰ ਉਹਨੂੰ ਇਹ ਨਹੀਂ ਪਤਾ ਵੀ ਹੀਰੋ ਬਣਨਾ ਬਹੁਤ ਔਖਾ। ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ, ਫਿਰ ਆਪਾਂ ਗਾਂਹ ਕਿਸੇ ਨੂੰ ਮਾੜਾ ਕਹਿਣਾ ਚਾਹੀਦਾ।
ਹੋਰ ਕਿਹੜੇ ਕੰਮ ਹੈਗੇ ਆ ਵੀ ਜਿਹੜੇ ਤੁਹਾਨੂੰ ਲੱਗਦੇ ਵੀ ਵਾਕਈ ਉੱਥੇ ਨਜਾਇਜ਼ ਤੌਰ ਤੇ ਚੱਲਦੇ ਪਏ? ਕਿਉਂਕਿ ਇੱਕ ਪੁਲਿਸ ਪ੍ਰਸ਼ਾਸਨ ਦੇ ਵਿੱਚ
ਮੈਂ ਕਿਹਾ ਜੀ ਰੇਤਾ ਦੀ ਗੱਲ ਆ, 3 ਪੋਕਲੇਨਾਂ ਹੁਣ ਚੱਲੀ ਜਾਂਦੀਆਂ ਗੱਟਾ ਬੱਸ। ਕੋਈ ਪੁਲਿਸ ਵਾਲੇ ਤਾਂ ਆਪਦੇ ਵਿੱਚ ਉਹਨਾਂ ਟਿੱਪਰ ਪਾਏ ਵੀ ਨਾਲ ਭੇਜਦੇ ਆ। ਨਸ਼ਾ ਮੇਰੇ ਹਲਕੇ 'ਚ ਆਮ ਹੈ, ਭੂ ਮਾਫੀਆ ਇਹ ਹੈ। ਇੱਕ ਇੱਕ ਬੰਦੇ ਤੋਂ ਮੈਂ ਤਾਂ ਬੇਨਤੀ ਕਰਦਾ ਵੀ ਮੇਰੇ ਕੋਲ ਇਹ ਜੇ ਮਸਾਲਾ, ਮੈਂ ਤੁਹਾਨੂੰ ਮੂਵੀਆਂ ਵਿਖਾਊਂਗਾ, ਪੈਸੇ ਗਿਣੀ ਜਾਂਦੇ ਆ ਵਿੱਚ। ਪਰ ਸਾਨੂੰ ਪਤਾ ਵੀ ਅੱਜ ਸਾਨੂੰ ਲਾਭ ਕੋਈ ਨਹੀਂ ਹੋਣਾ, ਕਿਉਂਕਿ ਸਰਕਾਰ ਵੀ ਇਹਨਾਂ ਦੀ ਹੈ, ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦਾ। ਅਸੀਂ ਤਾਂ ਵੇਟ ਕਰ ਰਹੇ ਵੀ ਕਿਹੜਾ ਵੇਲਾ ਆਵੇ, ਸਮੇਤ ਵਿਆਜ ਇਹਨਾਂ ਤੋਂ ਲੈ ਕੇ ਜਿਹਨਾਂ ਲੋਕਾਂ ਦਾ ਲਹੂ ਪੀਤਾ, ਸਮੇਤ ਵਿਆਜ ਲੋਕਾਂ ਨੂੰ ਵਾਪਸ ਦੇਵਾਂਗੇ। ਮਹਾਰਾਜ ਸਾਨੂੰ ਤੰਦਰੁਸਤੀ ਰੱਖੇ।
ਸਰ, ਜਿਹੜੀ ਪੁਲਿਸ ਨੇ ਹੁਣ ਜਿਹੜੀ ਕਾਰਵਾਈ ਕੀਤੀ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਇੱਕ ਸਵਾਲ ਉਠਾਏ ਨੇ ਵੀ ਜਿਹੜੇ ਪੁਲਿਸ ਅਫਸਰ ਨੇ ਛੋਟੇ ਲੈਵਲ ਦੇ, ਉਹਨਾਂ ਨੂੰ ਵੀ ਐਸਐਚਓ ਤੱਕ ਲਾਇਆ, ਕੀ ਹੈ ਮਾਮਲਾ?
ਨਹੀਂ, ਉਹ ਤਾਂ ਅਸੀਂ ਧੰਨਵਾਦ ਕਰਦੇ ਹਾਂ, ਚਲੋ ਇਹਨਾਂ ਦੀਆਂ ਅੱਖਾਂ ਖੁੱਲ੍ਹੀਆਂ, ਦੇਰ ਆਏ ਦਰੁਸਤ ਆਏ।
ਫਿਰੋਜ਼ਪੁਰ ਤੋਂ ਪਰਮਜੀਤ ਪੰਮਾ ਦੀ ਰਿਪੋਰਟ।